ਕੀ ਨਾਮ ਹੈ ਦੀਪਕ ਹੈ ਮੇਰਾ ਨਾਮ ਦੀਪਕ ਪੂਰਾ ਇਸ ਟ੍ਰਿੰਟ ਕੀ ਹੋਇਆ ਸੀ ਅਸੀਂ ਅਮਨਤ ਤੋਂ ਆ ਰਹੇ ਸੀ ਗਏ ਦੋ ਤਰੀਕ ਨੂੰ ਗਏ ਸੀਗੇ ਤੇ ਉਧਰ ਆਂਦੇ ਹੋਏ ਆਪਸ ਚ ਕਿੰਨੇ ਦੀ ਰਾਜੂ ਪ੍ਰਧਾਨ ਦੀ ਲੜਾਈ ਹੋਈ ਹੈ ਰਾਜੂ ਪ੍ਰਧਾਨ ਨੇ ਰਾਜੂ ਪ੍ਰਧਾਨ ਨੇ ਉਧਰ ਬੰਦੇ ਬੁਲਾ ਲਏ ਉਧਰੋਂ ਉਹਨੇ ਆ ਕੇ ਗੋਲੀਆਂ ਚਲਾਤੀਆਂ ਹੀ ਉੱਥੇ ਗੋਲੇ ਚਲਾਣ ਤੋਂ ਬਾਅਦ ਹਰਪੇ ਟੀਟ ਨਾਮ ਦੇ ਮੁੰਡੇ ਰਾਜੂ ਪ੍ਰਧਾਨ ਦੇ ਮੁੰਡਾ ਦੀ ਰਾਜੂ ਪ੍ਰਧਾਨ ਦੇ ਮੁੰਡੇ ਨਾਮ ਸੀ ਗੌਰਵ ਗੋਲੀਆਂ ਚਲਾ ਕੇ ਸਿਰਸੁਰ ਪਾੜ ਕੇ ਭੱਜ ਗਏ ਉਹ ਮੋਹਨ ਦਾ ਜੀ ਮੇਰਾ ਬਰਾਦਰ ਐ ਇਸ ਅਕੀਰ ਹੱਜੇ ਮੌਕੇ ਤੇ ਸੀਗਾ ਜੀ ਸਾਰੇ ਸਾਰੇ ਗਵਾਹ ਬੱਸ ਡਰਾਈਵਰ ਵੀ ਲੇਡੀਜ਼ ਵੀ ਲੇਡੀਜ਼ ਨੂੰ ਬਾਹਰ ਕੱਢਿਆ ਲੇਡੀਜ਼ ਤੇ ਵੀ ਛਾੜੇ ਮਾਰਿਆ ਉਹਨਾਂ ਨੇ ਤੇ ਅੱਧੀ ਬੱਸ ਵੀ ਕੁੱਟੀਆਂ ਉਹਨਾਂ ਨੇ ਕਿੰਨੇ ਰਾਉਂਡ ਫਾਇਰ ਕੀਤੇ ਸੀ ਉਹਨਾਂ ਨੇ ਦੋ ਰਾਉਂਡ ਫਾਇਰ ਕਰੇ ਲੱਕੀਰ ਸਾਹਮਣੇ ਮਾਰੀ ਹੈ ਕਿਸੇ ਨੇ ਜ਼ਮੀਨ 'ਚ ਮਾਰਿਆ ਜੀ ਫਾਇਰ ਲੱਗੇ ਨਹੀਂ ਕਿਸ ਤਰ੍ਹਾਂ ਦੇਖਦੇ ਲਗਾਤਾਰ ਜਿਹੜੀਆਂ ਬਦਮਾਸ਼ੀ ਦੀਆਂ ਘਟਨਾਵਾਂ ਆਪਾਂ ਨਿਕਲ ਕੇ ਦੱਸਣੇ ਆ ਗਏ ਕਿ ਇਹ ਮੰਕਰ ਸਾਨੂੰ ਇਨਸਾਫ ਚਾਹੀਦਾ ਹੈ ਜੀ ਜਿਹੜਾ ਤੁਹਾਡਾ ਪ੍ਰਾਇਮਰੀ ਰਾਜੂ ਪ੍ਰਧਾਨ ਲੈ ਕੇ ਗਿਆ ਸੀ। ਰਾਜੂ ਪ੍ਰਧਾਨ ਲੈ ਕੇ ਗਿਆ ਸੀ। ਦੋ ਕਿਹੜੇ ਦਿਨ ਗਿਆ ਸੀ? ਦੋ ਤਰੀਕ ਨੂੰ ਗਿਆ ਸੀ। ਲੜਾਈ ਦਾ ਏਡਾ ਕਾਰਨ ਕੀ ਹੋਇਆ ਜਿਹੜੀ ਬੱਸ ਦੀ ਕੁੜੀ ਨੂੰ ਰਾਜੂ ਪ੍ਰਧਾਨ ਨੇ ਗਾਲ੍ਹਾਂ ਕੱਢੀਆਂ ਸੀਗੀਆਂ। ਰਾਜੂ ਪ੍ਰਧਾਨ ਨੇ ਗਾਲ੍ਹਾਂ ਕੱਢਿਆ ਗੱਲ ਕਿਸੇ ਔਰ ਦੀ ਸੀ। ਉਹਨਾਂ ਨੇ ਆ ਕੇ ਗੁੱਟਤਾ ਜਿਨ੍ਹਾਂ ਦੀ ਲੇਡੀਜ਼ ਨੂੰ ਗਾਲ੍ਹਾਂ ਕੱਢੀਆਂ ਸੀ। ਬੱਸ ਚ ਉਹਨਾਂ ਨੇ ਅੱਗੇ ਸਨੋਰੀ ਸੀਤਲਾ ਮਾਤਾ ਦੇ ਮੰਦਰ ਬੱਸ ਰੋਕਣ ਜਿੰਨੇ ਸਨੋਰੀ ਅੱਡੀ ਬੱਸ ਘੇਰ ਲਈ। ਬੱਸ ਘੇਰ ਕੇ ਨਾਲ ਦੇ ਸਾਰੀ ਬੱਸ ਗੁੱਟੀ ਅੱਧੀ ਇਹ ਹੈਗੀ 11 11:30 ਵਜੇ ਦੀ। ਹਾਂਜੀ 11:30 ਵਜੇ ਦੀ। ਸਿਰ ਚ ਮਾਰੀਆਂ ਹੀ ਪਿੱਠਾਂ ਤੇ ਕਿਰਪਾਨਾਂ ਮਾਰੀਆਂ ਡੰਡੇ ਮਾਰਿਆ ਉਹਨਾਂ ਨੇ ਫੋਨ ਫੋਨ ਘੇਰਤਾ ਉਹਨਾਂ ਦਾ ਫੋਨ ਤਾਂ ਨਹੀਂ ਘੇਰਤਾ ਪਤਾ ਨਹੀਂ ਖੋਲਿਆ ਇਹ ਘਟੋ ਘਟ 25 25 ਤੋਂ 30 ਜਾਨੇ ਸੀਗੇ ਮੇਰੇ ਖਿਆਲ ਨਾਲ ਪੈਦਲ ਸੀਗੇ ਹੀ ਮੋਟਰਸਾਈਕਲਾਂ ਤੇ ਸੀਗੇ ਰਾਜੂ ਪ੍ਰਧਾਨ ਬਸ ਸੀਗਾ ਰਾਜੂ ਪ੍ਰਧਾਨ ਰਾਜੂ ਪ੍ਰਧਾਨ ਨੇ ਵੀ ਮਾਰੀਆਂ ਕੋਈ ਪੁਲਿਸ ਪ੍ਰਸ਼ਾਸਨ ਦੇ ਪੁਲਿਸ ਪ੍ਰਸ਼ਾਸਨ ਸੀਗਾ ਉਹਦੇ ਉਧਰ ਫੈਰ ਹੋਇਆ ਹਾਂਜੀ ਹਾਂਜੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਕਿਹਾ ਮੈਂ ਅਸਲਾ ਫੜੋ ਉਹਨਾਂ ਨੇ ਅਸਲਾ ਫੜਿਆ ਹੀ ਨਹੀਂ ਉਹ ਕਹਿੰਦੇ ਮੈਨੂੰ ਕਿਉਂ ਫੜ ਰਿਹਾ ਮੈਂ ਕਹਿੰਦਾ ਤੁਸੀਂ ਇੱਕ ਪ੍ਰਧਾਨ ਤਾਂ ਚੱਕ ਚੱਕ ਕਿਸੇ ਨੇ ਚੱਕਿਆ ਨਹੀਂ ਕਿਸੇ ਨੂੰ ਵੀ ਅੱਲਾਤ ਨਾਲ ਇਹ ਸੀ ਸੁਰਪਟੇ ਇਹਦਾ ਚੰਗਾ ਉਹ ਕਿੰਨੇ ਕਿਤੇ ਮੇਰੇ ਬਸ ਇੱਕ ਬੰਦੇ जख्मी ਆਈ ਫੈਰ ਚਲਾਇਆ ਉਹਨੇ ਨੀ ਆਇਆ ਇਸਲੇ ਨਾਲ ਬਲੈਕ ਕਲਰ ਦਾ ਅਸਲਾ ਸੀ ਗਈ ਉਹਦੇ ਕੋਲ ਸਿਕਸਰ ਕਿਹਦੇ ਕੋਲ ਸੀ ਉਹ ਹਰਬੀਟ ਟੀਟ ਕੋਲ ਸੀ ਗਈ ਅਸਲਾ